ਤਾਂ ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ Pahalgam ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਜਿਹੜਾ ਕਿ ਰੋਸ ਪਾਇਆ ਜਾ ਰਿਹਾ, ਗੁੱਸਾ ਪਾਕਿਸਤਾਨ ਦੇ ਪ੍ਰਤੀ ਦੇਖਣ ਨੂੰ ਮਿਲ ਰਿਹਾ। ਉੱਥੇ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਵੱਲੋਂ ਜਿਹੜੀ ਭਾਰਤ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜੰਗ ਦੇ ਲਈ ਜਿਹੜਾ ਕਿ ਉਹਨਾਂ ਨੂੰ ਲਲਕਾਰਿਆ ਜਾ ਰਿਹਾ। ਔਰ ਉੱਥੇ ਹੁਣ ਤੁਹਾਨੂੰ ਦੱਸ ਦਈਏ ਕਿ BSF ਦੇ ਵੱਲੋਂ ਜੋ ਵੀ ਬਾਰਡਰ ਦੇ ਨਾਲ ਸੂਬੇ ਲੱਗਦੇ ਨੇ, ਜੋ ਸ਼ਹਿਰ ਜਾਂ ਫਿਰ ਜ਼ਿਲ੍ਹੇ ਬਾਰਡਰ ਦੇ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਅਲਟੀਮੇਟਮ ਜਾਰੀ ਕੀਤਾ ਗਿਆ। ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਆਪਣੀ ਜਿਹੜੀ ਫਸਲ ਹੈ ਤਾਰਾਂ ਤੋਂ ਪਾਰ ਉਸ ਨੂੰ ਕੱਟ ਲਓ, ਕਿਉਂਕਿ ਹੁਣ ਕੁਝ ਵੱਡਾ ਕਰਨ ਦੀ ਤਿਆਰੀ ਦੇ ਵਿੱਚ BSF ਲੱਗ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬਾਰਡਰ ਪਾਰ ਜਿਹੜਾ ਕਿਸਾਨਾਂ ਨੇ ਆਪਣੀ ਫਸਲ ਕੱਟਣੀ ਸ਼ੁਰੂ ਕਰ ਦਿੱਤੀ ਹੈ। ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਜਿਹੜੀ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜਾ ਤੁਸੀਂ ਆਪਣੀ ਫਸਲ ਕੱਟ ਲਓ, ਉਸ ਤੋਂ ਬਾਅਦ ਫੌਜੀ ਜਿਹੜੇ ਆਪਣੀ ਕਾਰਵਾਈ ਕਰਨਗੇ। ਦੱਸ ਦਈਏ ਕਿ ਕਿਸਾਨ ਅੱਜ ਜਿਹੜਾ ਕਿ ਬਾਰਡਰ ਪਾਰ ਮਸ਼ੀਨਾਂ ਲੈ ਕੇ ਪਹੁੰਚ ਚੁੱਕੇ ਨੇ ਔਰ ਆਪਣੀ ਫਸਲਾਂ ਜਿਹੜੀਆਂ ਕੱਟਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਉੱਥੇ ਤੁਹਾਨੂੰ ਦੱਸ ਦਈਏ ਕਿ ਜਦੋਂ ਤੋਂ ਸਿੰਧੂ ਜਲ ਸਮਝੌਤਾ ਰੱਦ ਕੀਤਾ ਗਿਆ, ਭਾਰਤ ਦੇ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਪਾਕਿਸਤਾਨ ਦਾ ਪਾਣੀ ਜਿਹੜਾ ਰੋਕ ਦੇਵਾਂਗੇ, ਉਸ ਤੋਂ ਬਾਅਦ ਪਾਕਿਸਤਾਨ ਦੇ ਜੋ ਮੰਤਰੀ ਨੇ ਔਰ ਪ੍ਰਧਾਨ ਮੰਤਰੀ, ਉਹਨਾਂ ਦੇ ਵੱਲੋਂ ਇੰਡੀਆ ਨੂੰ ਜਿਹੜੀ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਹੁਣ ਇੰਡੀਅਨ ਆਰਮੀ ਦੇ ਵੱਲੋਂ ਭਾਰਤ ਸਰਕਾਰ ਦੇ ਵੱਲੋਂ ਕੁਝ ਵੱਡਾ ਕਰਨ ਦੀ ਜਿਹੜੀ ਤਿਆਰੀ ਹੈ। ਉੱਥੇ ਮੀਡੀਆ ਨੂੰ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਕੋਈ ਵੀ ਜਿਹੜੀ ਲਾਈਵ ਕਵਰੇਜ ਹੈ ਉਹ ਨਾ ਦਿਖਾਈ ਜਾਵੇ, ਔਰ ਇੱਥੋਂ ਹੀ ਜਿਹੜਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੁਝ ਵੱਡਾ ਹੋ ਸਕਦਾ ਹੈ। ਲੇਕਿਨ ਹੁਣ ਪੰਜਾਬ ਦੇ ਵਿੱਚ ਜਿਹੜੇ ਕਿਸਾਨ ਮਸ਼ੀਨਾਂ ਲੈ ਕੇ ਆਪਣੀ ਫਸਲ ਤਾਰਾਂ ਤੋਂ ਪਾਰ ਕੱਟਦੇ ਨਜ਼ਰ ਆ ਰਹੇ ਨੇ, ਅੱਜ ਕੱਟ ਰਹੇ ਨੇ, ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣ ਲੈਂਦੇ ਹਾਂ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਗੁਰਜੰਟ ਸਿੰਘ।
ਅਹ ਕਿਹੜੇ ਪਿੰਡ ਤੋਂ ਤੁਸੀਂ?
ਕੱਟੀ ਰੀਮੇ।
ਅਹ ਤੇ ਕਿੱਧਰੋਂ ਆ ਰਹੇ ਹੋ ਤੁਸੀਂ?
ਇੱਧਰ ਕਣਕ ਵੱਢ ਕੇ ਆਏ ਸੀ ਬਾਹਰ।
ਤੁਹਾਡੀ ਕਿੱਥੇ ਹੈ ਪੈਲੀ?
ਇੱਧਰ ਪਾਰ ਦਰਿਆ ਤੋਂ।
ਅੱਛਾ, ਅਹ ਤੇ ਕੀ ਮੈਸੇਜ ਆਇਆ ਹੈਗਾ?
ਐਸੀ ਆਇਆ ਸੀ ਵੀ ਤਿੰਨ ਦਿਨਾਂ 'ਚ ਕਣਕ ਵੱਢ ਲਓ, ਦੋ ਤਿੰਨ ਦਿਨ 'ਚ।
ਅੱਛਾ, ਕੀ ਇਹ ਮਾਹੌਲ ਨੂੰ ਲੈ ਕੇ ਹੈ?
ਨਹੀਂ, ਸਾਡੇ ਤਾਂ ਲੇਟ ਹੋ ਗਈ ਸੀ, ਇੱਧਰ ਰਸਤਾ ਨਹੀਂ ਸੀ ਜੀ।
ਅੱਛਾ।
ਬਾਕੀ ਮਾਹੌਲ ਵੀ ਖਰਾ ਗਰਮ ਹੀ ਹੈ।
ਹੂੰ ਤੇ ਪਿ- ਕਿਵੇਂ ਤੁਹਾਡਾ ਪਿੰਡ ਸਰਹੱਦ ਦੇ ਨਾਲ ਲੱਗਦਾ ਹੈਗਾ ਤੇ ਕਿੰਨੀ ਕੁ ਟੈਨਸ਼ਨ ਵੱਧ ਜਾਂਦੀ ਹੈਗੀ ਹੈ?
ਟੈਨਸ਼ਨ ਤਾਂ ਬਹੁਤ ਵੱਧਦੀ ਹੈ।
ਹੂੰ ਤੇ ਇਹ ਤੁਹਾਡੀ ਜਿਹੜੀ ਪੈਲੀ ਹੈ ਉਹ ਤਾਰੋਂ ਪਾਰ ਹੈ?
ਨਹੀਂ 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 ਜੀ, ਇਹ ਦਰਿਆ ਤੋਂ ਪਾਰ ਹੈ। ਪਰ ਉਹ ਟੈਂਡੇ ਵਾਲ ਤੋਂ ਉਰਾਂ ਨਾਲ ਹੀ ਹੈ।
ਦਰਿਆ ਤੋਂ ਪਾਰ ਹੈ,
ਪੁਲ ਤੋਂ ਪਾਰ ਹੈ।
ਪੁਲ ਤੋਂ ਪਾਰ ਹੈ।
ਸਰਹੱਦ ਦੇ ਨਾਲ ਲੱਗਦੀ ਹੈ।
ਹਾਂਜੀ ਹਾਂਜੀ।
ਬਚਨ ਸਿੰਘ ਜੀ।
ਕਿਹੜਾ ਪਿੰਡ ਹੈ?
ਕਾਲੂ ਵਾਲਾ ਜੀ।
ਅ ਇੱਥੇ ਅ, ਤਾਰੋਂ ਪਾਰ ਜਿਹੜੀ ਜ਼ਮੀਨ ਹੈਗੀ ਤੁਹਾਡੀ ਹੈਗੀ ਹੈ?
ਹਾਂਜੀ, ਜ਼ਮੀਨ ਹੈਗੀ ਸਾਡੀ।
ਤੇ ਫਸਲ ਵੱਢ ਲਈ ਤੁਸੀਂ?
ਫਸਲ ਕੱਟ ਲਈ ਹੈ ਜੀ।
ਇਹ ਕੀ ਆਵਾਜ਼ ਦਵਾਈ ਕੀ ਹੈਗੀ ਸੀ?
ਆਵਾਜ਼ ਦਵਾਈ ਗਈ ਬੰਦਾ ਵੀ ਜਿੰਨੀ ਤੂੜੀ ਜਿੰਨਾ ਬਣਾਉਣੀ ਦੋ ਦਿਨ ਵਿੱਚ ਹੀ ਬਣਾ ਲਓ, ਫਿਰ ਦਸ ਵੀਹ ਦਿਨ ਗੇਟ ਬੰਦ ਹੈ ਸਾਡਾ, ਨਹੀਂ ਚਲਾਉਣਾ ਖੋਲ੍ਹਣਾ।
ਕਿਹਨਾਂ ਵੱਲੋਂ ਆਵਾਜ਼ ਦਵਾਈ?
BSF ਨੇ ਦਵਾਈ ਆ ਗਈ।
ਅੱਛਾ, ਤੇ ਫਿਰ ਸਾਰੇ ਸਾਰੇ ਕਿਸਾਨਾਂ ਨੇ ਜਿਨ੍ਹਾਂ ਦੀ ਜ਼ਮੀਨਾਂ ਹੈਗੀਆਂ ਸੀ, ਉਹਨਾਂ ਨੇ ਆਪਣੀ ਵੱਢ ਲਈ ਫਸਲ ਵੀ ਤੇ ਉਹ?
ਹਾਂਜੀ। ਨਹੀਂ, ਇਹ ਗਏ ਨਹੀਂ ਕੱਲ ਦੇ, ਕੱਲ ਨੂੰ ਸ਼ੁਰੂ ਜਾਣਾ ਲੋਕਾਂ ਜਾਣਾ ਸਾਰਿਆਂ ਨੇ।
ਅੱਛਾ।
ਕਿੰਨੀ ਕਿੰਨੀ ਕੁ ਜ਼ਮੀਨ ਜਿਹੜੀ ਤਾਰੋ ਪਾਰ ਹੈਗੀ ਹੈ?
ਜ਼ਮੀਨ ਤਾਂ ਬਹੁਤ ਏਰੀਆ, ਪੰਜਾਬ ਦਾ ਏਰੀਆ ਬਹੁਤ ਜ਼ਿਆਦਾ ਹੀ ਹੈ, ਕਿੰਨਾ ਕੁ ਦੱਸ ਸਕਦੇ ਹਾਂ ਕਿ ਆਪਾਂ ਇਹ ਕਿਹੜਾ ਨਹੀਂ ਪਾ ਸਕਦੇ ਪੰਜਾਬ ਨੂੰ।
ਅੱਛਾ, ਕਿਵੇਂ ਦਾ ਮਾਹੌਲ ਕਿਵੇਂ ਦਾ ਹੈਗਾ? ਸਰਹੱਦ ਦੀ ਗੱਲ ਕਰਦੇ, ਕਿਉਂਕਿ ਪਰ ਸਰਹੱਦੀ ਪਿੰਡ ਹੈਗਾ ਤੁਹਾਡਾ, ਨਾਲ ਹੀ ਲੱਗਦਾ ਸਰਹੱਦ।
ਅੱਜ ਸਰਹੱਦੀ ਸਾਡੇ ਪਿੰਡ ਦਾ ਜੇ ਮਾਹੌਲ ਸ- ਸਹਿਮ ਦਾ ਠੀਕ ਬੈਠਾ, ਬਾਕੀ ਅੱਗੇ ਜੋ ਮਾਹੌਲ ਤਾਂ ਪਿੱਛੇ ਦਿਖਾਈ ਦੇ ਰਿਹਾ ਜਿਹੋ ਜਿਹਾ ਪੰਜਾਬ ਦਾ ਆਪਾਂ ਨੂੰ ਸੈਂਟਰ ਦਾ attack ਹੋਇਆ ਜੀ।
ਜਿਹੜਾ ਉੱਥੇ ਅਟੈਕ ਹੋਇਆ, ਕਿਵੇਂ ਵੇਖਦੇ ਹੋ ਉਹਨੂੰ?
ਬਸ ਦੇਖ ਰਹੇ ਬਾਈ ਹਾਲਾਂ ਵੀ ਜੋ ਕੋਈ ਕੁਝ ਬਣਦਾ ਤੇ ਫਿਰ ਹੱਲ ਲੋਕ ਵੀ ਆਪੇ ਹੱਲਣ ਚੱਲ ਚਲੂਗੇ, ਲੋਕ ਪਿੱਛੇ ਵਾਪਸ ਜਾਣਗੇ ਆਪਦਾ, ਜੋ ਕਿ ਗਰਮ ਮਾਹੌਲ ਜ਼ਿਆਦਾ ਹੋਇਆ ਤਾਂ।
ਨਹੀਂ, ਜਿਹੜਾ ਸ਼੍ਰੀ ਜੰਮੂ ਕਸ਼ਮੀਰ ਦੇ ਵਿੱਚ Pahalgam ਦੇ ਵਿੱਚ ਜਿਹੜਾ ਅਟੈਕ ਹੋਇਆ, ਛੱਬੀ ਲੋਕ ਮਾਰਤੇ, ਉਹਨਾਂ ਨੂੰ ਕਿਵੇਂ ਵੇਖਦੇ ਹੋ?
ਹਾਂਜੀ। ਉਹ ਜੀ ਗਲਤ ਹੋਇਆ ਪੈਂਦਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਜਿਹੜਾ ਕੀਤਾ ਹੁੰਦਾ ਇਹਨਾਂ, ਇਸ ਤਰ੍ਹਾਂ ਧਰਮ ਨੂੰ ਲੈ ਕੇ ਨਹੀਂ ਕਰਨਾ ਚਾਹੀਦਾ, ਗਲਤ ਹੋਇਆ ਇਹ ਤਾਂ ਹਰ ਮਹਿਸੂਸ- ਜੋ ਮਹਿਸੂਸ ਜ਼ਿਆਦਾ ਹੋਇਆ।
ਸਰਹੱਦ ਦੇ ਲੋਕ ਅੱਗੇ ਵੀ ਇਹ ਜਿਹੜੀ ਹੈ ਅ, ਖੜਦੇ ਰਹੇ ਹੈਗੇ ਨੇ ਫੌਜਾਂ ਦੇ ਨਾਲ ਆਪਣੀ,
ਹਾਂਜੀ, ਪਹਿਲੇ ਵੀ ਜੋ ਜੰਗ ਦੋ ਲੜਿਆ ਉਦੋਂ ਵੀ ਲੋਕ ਸਾਰੇ ਨਾਲ ਖੜੇ ਆ ਫੌਜ ਨਾਲ, ਹੁਣ ਵੀ ਨਾਲ ਰਹਾਂਗੇ ਫੌਜ ਦੇ ਨਾਲ, ਹੁਣ ਵੀ ਆਪਦਾ ਹਿੰਦੁਸਤਾਨ ਨਾਲ ਡਟ ਕੇ ਰਹਾਂਗੇ।
ਤੇ ਹੁਣ ਵੀ।
ਇਹਨਾਂ ਦੋ ਦਿਨਾਂ ਦੇ ਵਿੱਚ ਜਿਹੜੇ BSF ਦੇ ਜਵਾਨ, ਉਹਨਾਂ ਦੇ ਤੇਵਰ ਕਿਵੇਂ ਦੇ ਰਹੇ?
ਉਹ ਆਰੇ ਚੁਕੰਨਿਆ ਹੋਇਆ ਦੋ ਤਿੰਨ ਦੇ ਵਿੱਚ ਬਹੁਤ ਜ਼ਿਆਦਾ ਆਪਦੇ ਜੋ ਵੀ ਆਪਦਾ ਮਾਹੌਲ ਸ- ਮਾਹੌਲ ਤੋਂ ਸੈਂਟਰ ਦਾ ਖਰਾਬ ਹੋਇਆ ਤਾਂ ਆਪਦੇ ਚੁਕੰਨਿਆ ਹੋ ਗਿਆ ਬੀਐਸ ਸਾਹਿਬ।